ਫੇਰ ਪਿੱਛੋਂ ਭੰਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਰਹੇ ਵੀ ਮੁੰਡਾ ਭੱਜ ਗਿਆ ਵਾ। ਵੀ ਇੱਕੋ ਪੇਟ 'ਚ ਜੰਮਿਆ, ਮੈਨੂੰ ਵੀ ਸਰ ਹਿੱਸਾ ਮਿਲਣਾ ਚਾਹੀਦਾ, ਮੈਨੂੰ ਵੀ ਹੱਕ ਮਿਲਣਾ ਚਾਹੀਦਾ ਸਰ।
ਨਹੀਂ ਤੁਹਾਨੂੰ
ਮੇਰਾ ਮੁੰਡਾ ਬਹੁਤ ਤੰਗ ਕਰਦਾ ਵਾ।
ਨਾਮ ਦੱਸੋ ਉਹਦਾ ਕੀ ਆ?
ਇਹ ਪੈਸੇ ਮੰਗਦਾ ਸੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ, ਤੇ ਇਹਨੇ ਫਿਰ ਅੱਗ ਲਾਤੀ ਪੈਟਰੋਲ ਲੈ ਕੇ।
ਦੇ ਦੋ, ਨਹੀਂ ਮੈਂ ਅੱਗ ਲਾ ਦੇਣੀ। ਅੱਗੇ ਵੀ ਲਾਈ ਦੋ ਤਿੰਨ ਵਾਰੀ, ਥੱਲੇ ਲਾਂਦਾ ਅੱਗ।
ਕਪੂਰਥਲਾ 'ਚ ਦੋ ਭਰਾਵਾਂ ਦੇ ਆਪਸੀ ਝਗੜੇ ਨੇ ਖੌਫਨਾਕ ਰੂਪ ਧਾਰ ਲਿਆ। ਤਣਾਅ ਇੰਨਾ ਵਧਿਆ ਕਿ ਗੁੱਸੇ-ਗੁੱਸੇ 'ਚ ਘਰ 'ਚ ਅੱਗ ਲੱਗ ਗਈ। ਮਿੰਟਾਂ ਵਿੱਚ ਲਪਟਾਂ ਨੇ ਪੂਰੇ ਘਰ ਨੂੰ ਆਪਣੀ ਜ਼ਦ ਵਿੱਚ ਲੈ ਲਿਆ ਤੇ ਸਮਾਨ ਸੜ ਕੇ ਰਾਖ ਹੋ ਗਿਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਤੇ ਪੁਲਿਸ ਪਹੁੰਚੀ। ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਭਰਾਵਾਂ ਦੀ ਲੜਾਈ ਨੇ ਪਰਿਵਾਰ ਨੂੰ ਵੱਡਾ ਨੁਕਸਾਨ ਪਹੁੰਚਾ ਦਿੱਤਾ। ਐਸਐਚਓ ਅਮਨਦੀਪ ਨਾਹਰ ਦੇ ਮੁਤਾਬਕ ਮਾਮਲੇ ਦੀ ਜਾਂਚ ਜਾਰੀ ਹੈ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਪੈਂਤੀ ਸਾਲ ਉਮਰ ਹੋ ਗਈ ਹੈ ਜੀ।
ਹਾਂਜੀ।
ਮੈਂ ਇੱਥੇ ਚੌਂਕ 'ਚ ਰਹਿਣਾ, ਸ਼ਹੀਦ ਭਗਤ ਸਿੰਘ ਚੌਂਕ ਜੀ, ਸਪੋਰਟ ਕਿੰਗ ਦੇ ਬਿਲਕੁਲ ਨਾਲ ਹੈਗੀ ਆ ਸਰ।
ਹਾਂਜੀ।
ਇਹਨਾਂ ਨੇ ਸਰ ਰੈਂਟ ਤੇ ਸ਼ੋਪ ਦਿੱਤੀ ਹੋਈ ਹੈ ਜੀ। ਇਹ ਇਹਨਾਂ ਦਾ ਕਿਰਾਇਆ ਇਹ ਲੈ ਰਹੇ ਆ, ਮੰਮੀ ਲੈ ਰਹੀ ਆ, ਵੱਡਾ ਬ੍ਰਦਰ ਲੈ ਰਿਹਾ, ਭਾਬੀ ਲੈ ਰਹੀ ਆ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ। ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਹੋਇਆ, ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ। ਮੈਂ ਇਹਨਾਂ ਨੂੰ ਇਹੀ ਕਿਹਾ, ਸਰ ਮੈਨੂੰ ਮੰਜਾ ਲਾ ਲੈਣ ਦਿਓ ਅੱਗੇ, ਮੈਨੂੰ ਮੰਜਾ ਵੀ ਨਹੀਂ ਲਾਣ ਦਿੱਤਾ ਹੋਇਆ।
ਇਹ ਅੱਗ ਤੁਸੀਂ ਲਾਈ ਜੀ?
ਨਹੀਂ
ਅੱਗ ਤੁਸੀਂ
ਇਹ ਤੁਹਾਡਾ ਕਹਿ ਰਿਹਾ, ਕਹਿੰਦੇ ਅੱਗ ਲਾਈ
ਸਰ, ਅੱਗ ਇਹਨਾਂ ਨੇ
ਇਹ ਤੁਹਾਡੇ ਤੇ
ਗਈ
ਲਾਈ ਸਰ ਅੱਗੇ।
ਐਲੀਗੇਸ਼ਨ ਲਾ ਰਹੇ ਆ ਜਾਂ ਤੁਸੀਂ ਅੱਗ ਲਾਈ ਹੈ, ਕੀ ਕਹਿਣਾ?
ਸਰ ਇਹਨਾਂ ਨੇ ਅੱਗ ਲਾਈ ਹੈ ਜੀ। ਇਹ ਅੱਗੇ ਵੀ ਭੰਨ ਤੋੜ ਕਰਦੇ, ਅੱਗੇ ਵੀ ਭੰਨ ਤੋੜ ਕਰਦੇ ਆ ਸਰ।
ਹਾਂ ਹਾਂ।
ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ, ਉਦੋਂ ਮੈਂ ਭੱਜ ਜਾਂਦਾ ਰਿਹਾ ਸੀਗਾ ਸਰ।
ਇਹ ਇਹ ਤੁਹਾਡਾ ਸਗਾ ਭਰਾ ਵਾ?
ਜੀ ਜੀ ਮੇਰਾ ਸਗਾ ਬ੍ਰਦਰ ਆ।
ਹਾਂ, ਇਹਨਾਂ ਦਾ ਇਹ ਵੀ ਕਰਦਾ ਕਿ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਏ।
ਮੈਂ ਕਿਹਾ ਸਰ ਮੁਲਾਜ਼ਾ ਮੇਰਾ ਵੀ ਕਰਾ ਲਓ ਤੇ ਸਰ ਇਹਨਾਂ ਦਾ ਵੀ ਕਰਾ ਲਓ।
ਹੂੰ ਹੂੰ
ਨਹੀਂ, ਅੱਗੇ ਕੋਈ ਇਦਾਂ ਦਾ ਕੰਮ ਹੋਇਆ ਕਿ?
ਅੱਗੇ ਸਰ ਮੈਂ ਲੜਿਆ ਸੀਗਾ, ਮੈਂ ਭੱਜ ਜਾਂਦਾ ਰਿਹਾ ਸੀ।
ਹੂੰ
ਫੇਰ ਪਿੱਛੋਂ ਭੰਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਰਹੇ ਵੀ ਮੁੰਡਾ ਭੱਜ ਗਿਆ ਵਾ, ਤੇ ਫੇਰ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪਾ ਕੇ।
ਨਹੀਂ, ਜਿਹੜੀ ਅੱਗ ਜਿਹੜੀ ਅੱਜ ਲੱਗੀ ਆ, ਇਹ ਲਾਈ ਗਈ ਆ ਕਿ ਅ,
ਇਹ ਸਰ ਇਹਨਾਂ ਨੇ ਆਪ ਲਾਈ ਆ, ਤੁਸੀਂ ਪਿਛਲਾ ਵੀ ਰਿਕਾਰਡ ਚੈੱਕ ਕਰ ਲਓ ਤੇ ਮੇਰੇ ਬਰਖਲਾਫ ਹੀ ਇਹਨਾਂ ਨੇ ਦਿੱਤਾ ਸਰ।
ਹਾਂ।
ਇਹ ਪੈਸੇ ਮੰਗਦਾ ਸੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ, ਤੇ ਇਹਨੇ ਫਿਰ ਅੱਗ ਲਾਤੀ ਪੈਟਰੋਲ ਲੈ ਕੇ, ਘਰ ਘਰ ਨੂੰ ਅੱਗ ਲਾਤੀ ਥੱਲੇ।
ਸਾਨੂੰ ਸਾਰੇ ਘਰ ਨੂੰ ਸਾਡੇ ਨੂੰ ਅੱਗ ਲਾਤੀ। ਕਿੱਥੋਂ ਦਈਏ ਪੈਸੇ ਭਾਜੀ? ਦੋ ਦੋ ਚਾਰ ਚਾਰ ਹਜ਼ਾਰ ਰੁਪਏ ਕਿੱਥੋਂ ਲਿਆਈਏ?
ਤਾਂ ਤੁਹਾਡਾ ਨਾਮ ਕੀ ਭਾਈ? ਸਰ, ਜਿਹੜੀ ਇਹ ਅੱਜ ਇੱਥੇ ਅੱਗ ਲੱਗੀ ਦੁਕਾਨਾਂ ਤੇ, ਇਹਦਾ ਕੀ ਕਾਰਨ ਹੈ?
ਇਹ ਥੋੜੀ ਦੇਰ ਪਹਿਲਾਂ ਹੀ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਭਗਤ ਸਿੰਘ ਚੌਂਕ ਦੁਕਾਨ ਦੇ ਉੱਪਰ ਕਿਸੇ ਘਰ ਦੇ ਵਿੱਚ ਅੱਗ ਲੱਗੀ ਆ, ਜੋ ਮੌਕੇ ਤੇ ਤੁਰੰਤ ਪੀਸੀਆਰ ਇੰਚਾਰਜ ਤੇ ਟ੍ਰੈਫਿਕ ਇੰਚਾਰਜ ਪਹੁੰਚ ਗਏ ਸੀਗੇ ਤੇ ਇਹਨਾਂ ਨੇ ਜਿਹੜਾ ਫਾਇਰ ਬ੍ਰਿਗੇਡ ਮੰਗਵਾ ਕੇ ਐਕਸ਼ਨ ਕਰਦਿਆਂ ਹੋਇਆਂ ਤੁਰੰਤ ਜਿਹੜਾ ਅੱਗ ਬੁਝਾਈ ਗਈ ਹੈ ਤੇ ਹਜੇ ਵੀ ਜਿਹੜਾ ਥੋੜਾ ਬਹੁਤ ਰਹਿੰਦੀ ਅੱਗ ਲੱਗੀ ਹੋਈ ਉਹ ਬੁਝਾ ਰਹੇ ਆ।
ਅੱਗ ਦੇ ਕਾਰਨਾਂ ਦਾ ਸਰ ਕੁਝ ਪਤਾ ਲੱਗਾ?
ਕਾਰਨਾਂ ਬਾਰੇ ਦੋ ਭਰਾ ਆ, ਸੰਤਰੇਨ ਸਿੰਘ ਨਾਂ ਦੇ ਵਿਅਕਤੀ ਦੇ ਦੋ ਲੜਕੇ ਆ, ਜਸਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ, ਤੇ ਇਹਨਾਂ ਦੀ ਆਪਸ ਵਿੱਚ ਕੋਈ ਲੜਾਈ ਝਗੜੇ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੇ ਅੱਗ ਲਗਾ ਦਿੱਤੀ ਘਰ ਨੂੰ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਦੇ 'ਚ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ, ਵੈਸੇ ਘਰ ਦੇ ਵਿੱਚ ਕਾਫੀ ਮਾਲੀ ਨੁਕਸਾਨ ਹੋ ਗਿਆ।
ਠੀਕ ਹੈ।
ਹਾਂਜੀ ਭਾਜੀ, ਇਹ ਨਾ ਸਾਨੂੰ ਸੱਤ ਵੱਜ ਕੇ ਸਤਾਈ ਕੁ ਮਿੰਟ ਤੇ ਕਾਲ ਆਈ ਆ ਕਿ ਭਗਤ ਸਿੰਘ ਚੌਂਕ ਵਿਖੇ ਬਿਲਡਿੰਗ 'ਚ ਅੱਗ ਲੱਗ ਗਈ ਆ।
ਹਾਂਜੀ।
ਤੇ ਸਾਡੀ ਟੀਮ ਉੱਥੋਂ ਹੀ ਦੋ ਤਿੰਨ ਮਿੰਟ ਵਿੱਚ ਇੱਥੇ ਪਹੁੰਚ ਗਏ ਅਸੀਂ। ਠੀਕ ਹੈ ਜੀ, ਅਸੀਂ ਆ ਕੇ ਆਪਣਾ ਰੈਸਕਿਊ ਸ਼ੁਰੂ ਕਰ ਦਿੱਤਾ। ਜਿਹੜੀ ਅੱਗ ਲੱਗੀ ਸੀ, ਅਸੀਂ ਨੂੰ ਕਾਫੀ ਹੱਦ ਤੱਕ ਬੁਝਾ ਚੁੱਕੇ ਹਾਂ। ਤੇ ਡਬਲ ਮੰਜ਼ਿਲ ਹੋਣ ਕਰਕੇ ਉੱਪਰ ਥੋੜ੍ਹੀ ਦਿੱਕਤ ਆ ਰਹੀ, ਉੱਪਰ ਥੋੜ੍ਹੀ ਜਿਹੀ ਅੱਗ, ਜ਼ਿਆਦਾ ਨਹੀਂ ਹੈਗੀ। ਉੱਪਰ ਵੀ ਬੁਝਾਤੀ ਹੈ, ਥੱਲੋਂ ਮਾਰ ਰਿਹਾ ਪਾਣੀ, ਉੱਪਰ ਥੋੜ੍ਹੀ ਜਿਹੀ ਰਹਿ ਗਈ ਹੈ ਬਸ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਗਿਆ?
ਨਹੀਂ, ਜਾਨੀ ਨੁਕਸਾਨ ਤੇ ਹਜੇ ਫਿਲਹਾਲ ਹਜੇ ਤੱਕ ਕੋਈ ਨਹੀਂ ਹੈਗਾ ਜੀ।
ਅੱਗ ਬੁਝਾਉਣ ਤੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਅੱਗ ਬੁਝਾਉਣ ਤੇ ਇੱਕ, ਮਤਲਬ ਦੋਨੇ ਹੀ ਗੱਡੀਆਂ ਲੱਗੀਆਂ ਹੋਈਆਂ, ਖੜੀਆਂ ਹੋਈਆਂ ਬਾਹਰ, ਤੇ ਦੋਨਾਂ ਗੱਡੀਆਂ ਨਾਲ ਅਸੀਂ ਬੁਝਾ ਰਹੇ ਹਾਂ ਅੱਗ ਜੀ।
ਹੁਣ ਅੱਗ 'ਚ ਨਿਯੰਤਰਣ ਹੈਗਾ ਪੂਰਾ?
ਹਾਂਜੀ ਹਾਂਜੀ, ਪੂਰਾ ਨਿਯੰਤਰਣ ਹੈ ਜੀ ਅੱਗ ਹੁਣ।